ਦੋਸਤੋ ਸਸਤੀਕਾਲ ਨਮਸਤੇ ਅਸਲਾਮੁਅਲੈਕਮ ਹਾਂਜੀ ਦੋਸਤੋ ਕੀ ਹਾਲ ਚਾਲ ਕਹਿੰਦਾ ਜੇ ਰੱਬ ਮਿਲਦੇ ਆ ਨਾਤਿਆਂ ਤੋਤਿਆਂ ਉਹ ਜੇ ਰੱਬ ਮਿਲਦਾ ਨਾਤਿਆਂ ਤੋਤਿਆਂ ਤੇ ਮਿਲਦਾ ਡੱਡੂਆਂ ਮੱਛੀਆਂ ਜੇ ਰੱਬ ਮਿਲਦਾ ਜੰਗਲ ਵੇਲੇ ਤਾਂ ਮਿਲਦਾ ਗਊਆਂ ਬੱਚੀਆਂ ਉਹ ਜੇ ਰੱਬ ਮਿਲਦਾ ਮੰਦਰ ਮਸੀਤੀ ਤਾਂ ਮਿਲਦਾ ਚਾਂਮ ਚੜਕੀਆਂ ਤੇ ਬੁੱਲੇ ਸ਼ਾ ਕਹਿੰਦਾ ਬੁੱਲੇ ਸ਼ਰਬ ਉਹਨਾਂ ਨੂੰ ਮਿਲਦਾ ਨੀਤਾ ਜਿਨ੍ਹਾਂ ਦੀਆਂ ਸੱਚੀਆਂ ਹਾਂਜੀ ਦੋਸਤੋ ਇਹ ਬੜੀ ਗੂੜੀ ਜੀ ਗੱਲ ਆ ਰੂਹ ਨਾਲ ਕੀਤੀ ਹੋਈ ਗੱਲ ਐ ਕਹਿੰਦਾ ਜ਼ਿੰਦਗੀ 'ਚ ਨੀਤ ਬੰਦੇ ਦੀ ਸਾਫ਼ ਚਾਹੀਦੀ ਆ ਕਹਿੰਦਾ ਪਰਮਾਤਮਾ ਦਾ ਤੁਹਾਡੇ ਆਪ ਅੰਦਰ ਵਸਦਾ ਐ ਕਹਿੰਦਾ ਪਛਾਣਨ ਦੀ ਲੋੜ ਚਾਹੀਦੀ ਆ ਕਹਿੰਦਾ ਹੱਥ 'ਚ ਰਾਮ ਰਾਮ ਕਰਦੀ ਐ ਤੇ ਦਿਲੋਂ ਤੂੰ ਕੁਝ ਹੋਰ ਕਰਦੀ ਐ ਇਹ ਗੱਲ ਨਹੀਂ ਹੋਣੀ ਚਾਹੀਦੀ ਕਹਿੰਦਾ ਜ਼ਿੰਦਗੀ ਦੇ ਵਿੱਚ ਆਪਾਂ ਰੱਬ ਦਾ ਨਾਲ ਨਾਂ ਵੀ ਲਈਏ ਪਰ ਨੀਤ ਤੁਹਾਡੀ ਸਾਫ਼ ਐ ਇਟ ਮੀਨਸ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਹਮੇਸ਼ਾ ਜ਼ਿੰਦਗੀ ਦੇ ਵਿੱਚ ਇਹ ਮੇਚ ਹੋਣੀ ਹੈ ਕਿ ਬੰਦੇ ਲਈ ਇੱਕ ਦੂਜੇ ਲਈ ਤੁਸੀਂ ਆਪਣੀ ਨੀਤ ਸਾਫ਼ ਰੱਖੋ ਚੰਗੀ ਇਹ ਗੱਲਬਾਤ ਰੱਖੋ ਕਦੀ ਵੀ ਦਿਲ 'ਚ ਕੋਈ ਕੌੜਾਪਨ ਨਾ ਲੈ ਕੇ ਆਓ ਨਫ਼ਰਤ ਨਾ ਲੈ ਕੇ ਆਓ ਹਮੇਸ਼ਾ ਦਿਲ ਦੇ ਸਾਫ਼ ਰਹੋ ਦੋਸਤ ਇੱਕ ਦੂਜੇ ਨਾਲ ਕਹਿੰਦਾ ਕਿਸਮਤ ਤੋਂ ਵੱਧ ਕੁਝ ਮਿਲ ਨਹੀਂ ਸਕਦਾ ਤੇ ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ ਇਸ ਕਰਕੇ ਦੋਸਤ ਆਪਣੇ ਆਪ 'ਚ ਯਕੀਨ ਕਰਨਾ ਸਿੱਖੋ ਜਿਵੇਂ ਪਿੰਕੀ ਕਰਦੀ ਆ ਕਦੀ ਰੱਬ ਅੱਗੇ ਦੁਆ ਕਰਕੇ ਤਾਂ ਦੇਖੀ ਰੱਬ ਤੇਰੇ ਨਾਲ ਹਮੇਸ਼ਾ ਖੜਿਆ ਮਿਲੂਗਾ ਇਨਸਾਨ ਨੂੰ ਪਤਾ ਨਹੀਂ ਹੁੰਦਾ ਰੱਬ ਤਾਂ ਹਮੇਸ਼ਾ ਆਪਣੇ ਨਾਲ ਖੜਿਆ ਹੁੰਦਾ ਬਸ ਇੱਕ ਵਾਰੀ ਸੱਚੇ ਦਿਲੋਂ ਕੋਈ ਫਰਿਆਦ ਤਾਂ ਕਰਿਓ ਕਿਸੇ ਲਈ ਤਾਂ ਹਮੇਸ਼ਾ ਤੁਹਾਡੀ ਉਹ ਫਰਿਆਦ ਪੂਰੀ ਹੋਗੀ ਕਿਉਂਕਿ ਪਰਮਾਤਮਾ ਹੈ ਹੀ ਐਸੀ ਚੀਜ਼ ਆਪਣੇ ਆਪ ਨੂੰ ਪਛਾਣਨ ਦੀ ਲੋੜ ਕਰੋ ਕਿਉਂਕਿ ਜਿਹੜੀ ਉਹ ਜੋਤ ਹੈ ਨਾ ਤੁਹਾਡੇ ਅੰਦਰ ਬਲਦੀ ਹੈ ਕਦੀ ਉਸ ਜੋਤ ਨੂੰ ਦੇਖਣ ਦੀ ਕੋਸ਼ਿਸ਼ ਤਾਂ ਕਰਿਓ ਹਮੇਸ਼ਾ ਨੀਤ ਸਾਫ਼ ਰੱਖਿਓ ਕਿਸੇ ਪ੍ਰਤੀ ਕੋਈ ਗੁੱਸਾ ਗਿਲਾ ਸ਼ਿਕਵਾ ਨਾ ਕਰਿਓ ਪਰ ਇਹ ਗੱਲ ਤਾਂ ਹੈ ਕਹਿੰਦਾ ਜੋ ਉਹ ਲਿਖਦਾ ਉਹ ਤਾਂ ਹੋਣਾ ਹੀ ਹੋਣਾ ਪਰ ਬੰਦੇ ਨੂੰ ਉਹਦਾ ਮਿੱਠਾ ਪਾੜਾ ਸਮਝ ਕੇ ਮੰਨਣਾ ਪੈਂਦਾ ਤੇ ਹਮੇਸ਼ਾ ਉਸ ਗੱਲ ਤੇ ਰਾਜ਼ੀ ਰਹਿਣਾ ਸਿੱਖੋ ਦੀ ਰਜ਼ਾਛ ਹਮੇਸ਼ਾ ਰਾਜ਼ੀ ਰਹੋ ਪਰ ਜਾਂਦੇ ਜਾਂਦੇ ਹੋ ਜੇ ਫਿਰ ਟਿੰਕੀ ਕੀ ਕਹਿੰਦੀ ਹੁੰਦੀ ਆ ਪਿੰਕੀ ਦੀ ਇੱਕ ਬੜੀ ਹੀ ਫੇਵਰਿਟ ਟੈਗਲਾਈਨ ਹੈ ਹਮੇਸ਼ਾ ਸਾਰਿਆਂ ਲਈ ਕਹਿੰਦਾ ਅੱਗੇ ਦਾ ਪਿੰਕੀ ਦਾ ਪਤਾ ਨਹੀਂ ਵਕਤ ਪਿੰਕੀ ਦਾ ਕਦੋਂ ਕਦਮ ਹੋ ਜਾਣਾ ਪਰ ਇਹ ਗੱਲ ਤਾਂ ਜ਼ਰੂਰ ਹੈ ਐਚ ਕੈਪੀਨ ਹਮੇਸ਼ਾ ਖੁਸ਼ ਰਹੋ ਕਾਮਯਾਬ ਰਹੋ ਬਾਦਰੋ ਦੋਸਤੋ ਜ਼ਿੰਦਗੀ ਚ ਇਸੇ ਦੁਆਵਾਂ ਨਾ ਇਹੀ ਖੁਸ਼ੀਆਂ ਨਾ ਰੱਬ ਹਮੇਸ਼ਾ ਤੁਹਾਨੂੰ ਦਿਨ ਦੁਗਣੀ ਰਾਤ ਚਗਨੀ ਤਰੱਕੀ ਦੇਵੇ ਹਮੇਸ਼ਾ ਤੁਹਾਨੂੰ ਖੁਸ਼ੀਆਂ ਖੇਵੇ ਮਿਲ ਤੁਹਾਡੀ ਜ਼ਿੰਦਗੀ ਦੇ ਵਿੱਚ ਤੇ ਮੈਨੂੰ ਕਦੀ ਨਾ ਭੁੱਲਣਾ ਦੋਸਤੋ ਸੋ ਹੋ ਜੇ ਫਿਰ ਕਹਿੰਦੇ ਆਲਵੇਸ ਕੀਪ ਸਪੋਰਟਿੰਗ ਪਿੰਕੀ ਸੰਦੂ ਇਸ ਪਿੰਕੀ ਮੋਗਲੀ ਦੇ ਫੈਨ ਤੇ ਤੁਹਾਨੂੰ ਮੇਰਾ ਪਤਾ ਹੈ ਤੇ ਇਨਬਾਕਸ ਕਰਦੇ ਰਹੋ ਦੋਸਤੋ ਸੋ ਲਵ ਯੂ ਚੇਅਰ ਮਿਲਦੇ ਆ ਜੀ ਸੀ ਯੂ ਸੂਨ ਤੁਹਾਡੇ ਸਭ ਦਾ ਰੱਬ ਰੱਖਾ ਜੀ ਥੈਂਕ ਯੂ ਬਾਏ ਬਾਏ